ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਪਿਆਰੇ ਲਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਠੀਕ ਹੋ ਪਿਆਰੇ ਲਾਲ ਜੀ? ਬੈਠੋ, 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 ਬੈਠੋ। ਪਿਆਰੇ ਲਾਲ ਜੀ, ਇਹ ਕਿਉਂ ਲਿਖਾਇਆ ਜੀ ਯਾਰ?
ਹਾਂਜੀ।
ਇਹ ਕਿਉਂ ਲਿਖਾਇਆ?
ਇੱਕ ਤੇ ਮਾਹੂ ਬਾਈ ਦਾ।
ਹਰ ਵੇਲੇ ਹਾਜ਼ਰ ਹਨ ਪਿਆਰੇ ਲਾਲ ਜੀ।
ਕੋਈ ਕੰਮ ਕੁਮ ਦਿੰਦਾ ਹੀ ਹੈ, ਪੇਟੀ ਪੂਟੀ ਛੱਡ ਆਇਆ।
ਪਿਆਰੇ ਲਾਲ ਜੀ, ਰਿਕਸ਼ਾ ਇੰਨਾ ਖਰਾਬ ਆ, ਮੈਨੂੰ ਤਾਂ ਤੁਹਾਡੀ ਕਿਸੇ ਸਿੰਘ ਨੇ ਫੋਟੋ ਪਾਈ ਸੀ।
ਹਾਂਜੀ, ਹਾਂਜੀ।
ਤੇ ਕਿੱਦਾਂ ਕਰਦੇ ਫਿਰ, ਸਵਾਰੀ ਸਵੂਰੀ ਢੋਂਦੇ ਯਾਰ?
ਭਾਈ, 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 ਭਾਈ।
ਸਵਾਰੀ ਕਿਵੇਂ ਢੋਂਦੇ ਹੋ, ਦੱਸੋ ਮੈਨੂੰ।
ਹੁਣ ਤੋਂ ਦੱਸੋ, ਜਾਓ, ਸਾਡੇ ਮਹੱਲੇ ਪੇਟੀ ਪੂਟੀ ਬਣਨੀ ਆ। ਹਾਂ। ਤੇ ਫੋਨ ਹੈ, ਪੇਟੀ ਛੱਡ ਆਈਦਾ। ਹਾਂ। ਤੇ ਹੁਣ ਥੋੜਾ ਜਿਹਾ ਕੰਮ ਮਿਲਦਾ ਨਹੀਂ।
ਮੈਨੂੰ ਕਿਸੇ ਸਿੰਘ ਨੇ ਪਾਈ ਸੀ ਕਿ ਗੁਰੂ ਘਰ ਦੇ ਬਾਹਰ ਬਹਿੰਦੇ ਆ।
ਹਾਂਜੀ।
ਹੈਂ, ਸਵਾਰੀਆਂ ਵੀ ਛੱਡ ਕੇ ਆਉਂਦੇ ਹੋ। ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਕਿਸੇ ਵੇਲੇ ਫ੍ਰੀ ਵੀ ਛੱਡ ਆਉਂਦੇ ਆ ਕਈਆਂ ਨੂੰ।
ਹਾਂਜੀ।
ਤੇ ਸਾਰੇ ਗੁਰੂ ਘਰ ਦੇ ਬਾਹਰ ਬੈਠੇ ਹੋਏ ਹੋ, ਕਦੀ ਮਹਾਰਾਜ ਨੂੰ ਨਹੀਂ ਕਿਹਾ ਕਿ ਮਹਾਰਾਜ ਮੈਨੂੰ ਰਿਕਸ਼ਾ ਹੀ ਲਿਆ ਦਿਓ? ਹੈਂ?
ਹੁਣ ਵੀ ਆਣ ਕੇ ਮਾਲਕ ਨੇ ਜੋ ਉਹਨਾਂ ਦੀ ਖੁਸ਼ੀ ਮੈਂ।
ਮੱਥਾ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਨੀ ਸੀ ਨਾ ਤੁਸੀਂ?
ਹਾਂਜੀ।
ਕੀਤੀ ਨਹੀਂ ਅਰਦਾਸ ਬੇਨਤੀ?
ਕੀਤੀ ਹੈ।
ਕੀਤੀ ਹੈ?
ਮਾਲਕ ਨੇ ਮੈਨੂੰ।
ਇਹ ਜੀ ਪਿਆਰੇ ਲਾਲ ਜੀ ਦਾ ਰਿਕਸ਼ਾ ਜੀ, ਦੇਖ ਲਓ ਤੁਸੀਂ ਹਾਲਾਤ। ਤੇ ਇਹ ਪਿਆਰੇ ਲਾਲ ਜੀ ਆ ਤੇ ਇਹਨਾਂ ਬਾਰੇ ਕਿਸੇ ਨੇ ਦੱਸਿਆ ਸੀ, ਸੰਨ ਸਾਹਿਬ ਖੜਾ ਮੈਂ ਅੱਜ। ਤੇ ਪਿਆਰੇ ਲਾਲ ਜੀ, ਇਹੀ ਇੱਛਾ ਵਾ, ਰਿਕਸ਼ੇ ਦੀ ਇੱਛਾ ਵਾ?
ਹਾਂਜੀ, ਹਾਂਜੀ।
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 ਮੈਂ ਇੱਥੇ 10 ਮਿੰਟ ਖੜਾ ਜੀ ਤੁਹਾਡੇ ਇੱਥੇ। ਹਾਂਜੀ। ਅੰਦਰ ਜਾ ਕੇ ਅਰਦਾਸ ਬੇਨਤੀ ਕਰਕੇ, ਪ੍ਰਸ਼ਾਦ ਕਰਾ ਕੇ ਤੇ ਦੇਗ ਲਿਆ ਕੇ ਮੈਨੂੰ ਦਿਓ, ਠੀਕ ਆ? ਤੇ ਬਾਬਾ ਜੀ ਨੂੰ ਕਹਿ ਕੇ ਆਓ ਕਿ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਮੈਨੂੰ ਰਿਕਸ਼ਾ ਨਵਾਂ ਦੇ ਦਿਓ। ਮੈਂ ਇੱਥੇ ਖੜਾ ਵਾਂ, ਤੁਹਾਡੇ ਰਿਕਸ਼ੇ ਤੇ ਬੈਠੇ ਆ, ਤੁਸੀਂ ਹੋ ਕੇ ਆਓ, ਅਰਦਾਸ ਬੇਨਤੀ ਕਰਕੇ ਆਓ। ਧੰਨ ਗੁਰੂ ਰਾਮਦਾਸ। ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਕੇ ਆਓ, ਅਸੀਂ ਇੱਥੇ ਬੈਠੇ ਆ, ਤੁਹਾਡੇ ਰਿਕਸ਼ੇ ਦੀ ਰਾਖੀ ਕਰਦੇ ਆਪਾਂ। ਚਲੋ ਹੋ ਕੇ ਆਓ ਤੁਸੀਂ। ਧੰਨ ਗੁਰੂ ਰਾਮਦਾਸ। ਹਾਂਜੀ ਭਗਤ ਜੀ, ਕਰ ਆਏ ਅਰਦਾਸ ਬੇਨਤੀ? ਕੀ ਕਿਹਾ ਫਿਰ ਮਹਾਰਾਜ ਨੂੰ? ਹੈਂ?
ਇਹ ਹੋ ਗਿਆ ਗੱਡੀ।
ਗੱਡੀ ਦੇ ਦਿਓ। ਹਾਂਜੀ। ਧੰਨ ਗੁਰੂ ਰਾਮਦਾਸ, ਦੇਗ ਕਰਾ ਕੇ ਆਏ ਫਿਰ, ਹੈਂ? ਧੰਨ ਗੁਰੂ ਰਾਮਦਾਸ। ਮਤਲਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਅਰਦਾਸ ਕਰਕੇ ਆਏ ਹੋ, ਹੈਂ? ਗੁਰੂ ਸਾਹਿਬ ਨੇ ਪਹਿਲੇ ਹੀ ਪੂਰੀ ਕਰਤੀ ਸੀ। ਸਾਨੂੰ ਕਿਸੇ ਸਿੰਘ ਨੇ ਤੁਹਾਡੇ ਬਾਰੇ ਦੱਸਿਆ ਸੀ, ਤੁਹਾਡੀ ਫੋਟੋ ਭੇਜੀ ਸੀ ਕਿ ਭਗਤ ਮੋਹਨ ਪਿਆਰੇ ਜੀ ਹੈਗੇ ਆ, ਹੈਂ? ਤੇ ਗੁਰੂ ਘਰਾਂ ਦੇ ਬਾਹਰ ਬੈਠੇ ਰਹਿੰਦੇ ਆ ਤੇ ਸਵਾਰੀਆਂ ਛੱਡ ਕੇ ਆਂਦੇ ਤੇ ਰਿਕਸ਼ਾ ਬੜਾ ਖਰਾਬ ਆ। ਠੀਕ ਹੈ ਜੀ, ਤੁਹਾਡੀ ਬੇਨਤੀ, ਤੁਹਾਡਾ ਗੁਰੂ ਦਰ ਤੇ ਬੈਠਣਾ ਪ੍ਰਵਾਨ ਹੈ। ਤੁਹਾਡੇ ਲਈ ਰਿਕਸ਼ਾ ਬਿਲਕੁਲ ਨਵਾਂ ਤਿਆਰ ਹੈ ਜੀ ਸਿੰਘੋ। ਠੀਕ ਹੈ ਜੀ, ਅਸੀਂ ਤੁਹਾਨੂੰ ਸਿੰਘੋ ਹੀ ਕਹਿਣਾ ਕਿਉਂਕਿ ਤੁਸੀਂ ਸਾਡੇ ਗੁਰੂ ਘਰਾਂ ਦੇ ਬਾਹਰ ਬੈਠੇ ਹੋ, ਗੁਰੂ ਦਰ ਤੇ ਬੈਠੇ ਹੋ ਤੇ ਸਾਡੇ ਲਈ ਆਪ ਜੀ ਵੀ ਧੰਨ ਹੋ ਤੇ ਧੰਨ ਸਾਡਾ ਗੁਰੂ ਹੈ ਤੇ ਧੰਨ ਉਹ ਗੁਰਸਿੱਖ ਹੈ ਜਿਨ੍ਹਾਂ ਨੇ ਆਪ ਜੀ ਦੇ ਲਈ ਰਿਕਸ਼ਾ ਭੇਜਿਆ ਹੋਇਆ। ਠੀਕ ਹੈ ਸਿੰਘੋ, ਠੀਕ ਹੈ ਜੀ, ਤੁਹਾਡਾ ਗੁਰੂ ਦੇ ਦਰ ਤੇ ਬੈਠਣਾ ਪ੍ਰਵਾਨ ਹੈ। ਠੀਕ ਹੈ ਜੀ, ਤੁਸੀਂ ਸਾਨੂੰ ਨਾ ਕੱਲ੍ਹ ਦਾ ਦਿਨ ਦੇ ਦਿਓ। ਨਿਰਵੈਰ ਭਾਜੀ ਆਪ ਨਹੀਂ ਆਂਦੇ ਹੁੰਦੇ, ਨਿਰਵੈਰ ਸਿੰਘ ਨਾਮ ਉਹਨਾਂ ਦਾ, ਜਿਹੜੇ ਭਾਈ ਸਾਹਿਬ ਹੋਣੀ ਮਤਲਬ ਕਰਦੇ ਨਾ, ਉਹ ਆਪ ਨਹੀਂ ਆਂਦੇ ਹੁੰਦੇ, ਉਹ ਮੈਨੂੰ ਭੇਜਦੇ ਹੁੰਦੇ ਆ, ਠੀਕ ਆ? ਤੇ ਤੁਸੀਂ ਉਹਨਾਂ ਨੂੰ ਕਾਲ ਕਰ ਦਿਓ ਤੇ ਤੇ 12 ਵਜੇ ਤੁਸੀਂ ਆ ਜਾਓ ਉੱਥੇ, ਠੀਕ ਆ?
ਕਿੰਨੇ ਵਜੇ?
ਨਹੀਂ ਉੱਥੇ ਨਿਰਵੈਰ ਭਾਜੀ ਆਪ ਨਹੀਂ ਆਂਦੇ, ਉਹ ਮੈਨੂੰ ਭੇਜਦੇ ਆ, ਠੀਕ ਆ? ਤੇ ਆਪ ਜੀ ਦਾ ਜਿਹੜਾ ਰਿਕਸ਼ਾ ਗੁਰੂ ਸਾਹਿਬ ਦੇ ਵੱਲੋਂ, ਉਹ ਆਪ ਜੀ ਨੂੰ ਕੱਲ੍ਹ ਨੂੰ ਦੇ ਦਿੱਤਾ ਜਾਊ। ਹੁਣ ਦੇਣ ਵਾਲਾ ਕੌਣ ਆ? ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਕਿਹਨੇ ਦੇਣਾ ਵਾ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਬਾਬਾ ਜੀ, ਤੁਹਾਡੀ ਸਮਾਈਲ ਬਹੁਤ ਸੋਹਣੀ ਆ।
ਠੀਕ ਹੈ। ਮੈਂ ਫਿਰ ਕਹਾਂ, ਬਾਬਾ ਜੀ, ਤੁਹਾਡਾ ਗੁਰੂ ਦਰ ਤੇ ਬੈਠਣਾ ਅੱਜ ਪ੍ਰਵਾਨ ਹੋਇਆ। ਤੁਸੀਂ ਗੁਰੂ ਦੇ ਦਰ ਤੇ ਬੈਠਦੇ ਸੀ ਨਾ, ਅੱਜ ਤੁਹਾਡਾ ਬੈਠਣਾ ਦਰ ਤੇ ਪ੍ਰਵਾਨ ਹੋਇਆ। ਤੁਹਾਡੀ ਪੁਰਾਣੀ ਗੱਡੀ ਸਤਿਗੁਰ ਨੇ ਹੁਕਮ ਲਾਇਆ, ਨਵੀਂ ਕਰ ਦਿਓ। ਠੀਕ ਹੈ ਜੀ।
ਇਹ ਵਾਪਸ ਨਹੀਂ, ਇਹ ਨਹੀਂ ਦੇਣੀ।
ਨਹੀਂ, ਮੈਨੂੰ ਥੋੜ੍ਹਾ ਦੇਣੀ ਹੈ। ਇਹ ਤਾਂ ਸਤਿਗੁਰ ਨੇ ਤੁਹਾਨੂੰ ਨਵੀਂ ਦੇ ਦਿੱਤੀ। ਅੱਛਾ। ਇਹ ਤੁਸੀਂ ਵੇਚਣੀ ਵੇਚ ਦਿਓ, ਜੋ ਕਰਨਾ ਕਰ ਲਿਓ, ਤੁਹਾਡੇ ਉੱਪਰ। ਠੀਕ। ਗੁਰੂ ਸਾਹਿਬ ਨੇ ਤੁਹਾਡੇ ਵਾਸਤੇ ਨਵੀਂ ਗੱਡੀ ਦਾ ਹੁਕਮ ਸਾਨੂੰ ਲਾਇਆ ਹੈ। ਠੀਕ। ਠੀਕ ਹੈ, ਸਤਿਗੁਰ ਨੇ ਦੇਣੀ ਹੈਗੀ, ਅਸੀਂ ਨਹੀਂ ਦੇਣੀ ਹੈਗੀ, ਦੇਣੀ ਗੁਰੂ ਰਾਮਦਾਸ ਪਾਤਸ਼ਾਹ ਨੇ। ਠੀਕ ਹੈ, ਹੁਣ ਤੁਸੀਂ ਮੇਰੇ ਮਗਰ ਮਗਰ ਥੋੜ੍ਹਾ ਜਿਹਾ ਬੋਲਣਾ, ਸਵਾਸ ਸਵਾਸ ਗੁਰੂ ਰਾਮਦਾਸ। ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ।
ਹਾਂ, ਫਿਰ ਬਾਬਾ ਜੀ, ਕਦੀ ਵੀ ਇਸ ਤਰ੍ਹਾਂ ਦਾ ਕੁਛ ਹੋਵੇ ਤਾਂ ਮਹਾਰਾਜ ਨੂੰ ਯਾਦ ਕਰਨਾ। ਤੁਹਾਨੂੰ ਦੇਣਾ ਕਿਹਨੇ ਆ? ਗੁਰੂ ਰਾਮਦਾਸ ਪਾਤਸ਼ਾਹ। ਕੱਲ੍ਹ ਤੁਸੀਂ ਆ ਜਿਓ, 11 ਵਜੇ ਆ ਜਿਓ, 11, 12:30 ਵਜੇ ਭਾਈ ਨੂੰ ਫੋਨ ਕਰ ਲਿਓ, ਫਿਰ ਤੁਸੀਂ ਆ ਜਿਓ, ਠੀਕ? ਦੇਣ ਵਾਲਾ ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ। ਓ ਪਿਆਰੇ ਮੋਹਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੈਠੋ ਪਿਆਰੇ ਮੋਹਨ ਜੀ। ਕਿੱਦਾਂ, ਠੀਕ ਹੋ? ਚੜ੍ਹਦੀ ਕਲਾ? ਅੱਜ ਗਏ ਸੀ ਗੁਰਦੁਆਰਾ ਸਾਹਿਬ ਕਿ ਨਹੀਂ? ਗਏ ਸੀ? ਲਿਆਂਦਾ ਪ੍ਰਸ਼ਾਦ? ਲਿਆਓ ਜੀ, ਲਿਆਓ। ਧੰਨ ਗੁਰੂ ਰਾਮਦਾਸ। ਕਿਹੜੇ ਗੁਰਦੁਆਰਾ ਸਾਹਿਬ ਗਏ ਸੀ? ਹਾਂਜੀ। ਕਿਹੜੇ ਗੁਰਦੁਆਰਾ ਸਾਹਿਬ? ਟਾਹਲਾ ਸਾਹਿਬ। ਟਾਹਲਾ ਸਾਹਿਬ। ਲਓ ਜੀ, ਮੇਰੇ ਵਾਸਤੇ ਲੈ ਕੇ ਆਏ ਪ੍ਰਸ਼ਾਦ, ਹੈਂ? ਹਾਂਜੀ। ਧੰਨ ਗੁਰੂ ਰਾਮਦਾਸ। ਲਓ ਜੀ, ਲਓ, ਲਿਆਓ। ਧੰਨਵਾਦ ਪਿਆਰਿਓ, ਸ਼ੁਕਰਾਨਾ ਜੀ ਤੁਹਾਡਾ ਵੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵੀ। ਮਿੱਠਾ ਕਰੋ, ਮੂੰਹ ਮਿੱਠਾ ਕਰੋ ਤੁਸੀਂ, ਠੀਕ ਹੈ ਜੀ। ਤੇ ਤੁਹਾਡੀ ਅਰਦਾਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਹੜੀ ਪ੍ਰਵਾਨ ਕੀਤੀ ਹੈ। ਪਿਆਰੇ ਮੋਹਨ ਜੀ, आपकी सेवा में हाज़िर हैं। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤਾ ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਇਹ ਲਓ ਪ੍ਰਸ਼ਾਦ ਸਾਰਿਆਂ ਨੂੰ ਦੇ ਦਿਓ, ਠੀਕ ਹੈ ਜੀ। ਬਾਕੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਲਈ ਦੇਗ ਲੈ ਕੇ ਆਏ ਹੋ ਮਹਾਰਾਜ ਦੇ ਦਰ ਤੋਂ ਜੀ। ਸ਼ੁਕਰਾਨਾ ਆਪ ਜੀ ਦਾ, ਬਹੁਤ ਬਹੁਤ ਸ਼ੁਕਰਾਨਾ ਪਿਆਰੇ ਲਾਲ ਜੀ। ਤੇ ਬਾਕੀ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ। ਤੁਹਾਨੂੰ ਤੁਹਾਡਾ ਰਿਕਸ਼ਾ ਦਿਖਾ ਦਈਏ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲਓ ਪਿਆਰੇ ਮੋਹਨ ਜੀ, ਤੁਹਾਡਾ ਟੁੱਟਾ ਰਿਕਸ਼ਾ ਨਵੇਂ 'ਚ ਬਣ ਗਿਆ। ਠੀਕ ਹੈ ਜੀ, ਇਹ ਹੁਣ ਤੁਸੀਂ ਆਪਣੀ ਕਿਰਤ ਕਮਾਈ ਕਰਨੀ ਹੈ। ਅੱਛਾ ਜੀ। ਇਹਨੂੰ ਤੁਸੀਂ, ਮੈਂ ਫਿਰ ਕਹਾਂ, ਸਾਨੂੰ ਕੁਛ ਨਹੀਂ ਚਾਹੀਦਾ, ਬਸ ਇੰਨਾ ਕੁ ਚਾਹੀਦਾ ਕਿ ਤੁਸੀਂ ਲੋੜਵੰਦਾਂ ਦੀ ਸੇਵਾ ਵੀ ਨਾਲ ਕਰਨੀ, ਜਿਵੇਂ ਤੁਸੀਂ ਪਹਿਲੇ ਵੀ ਕਰਦੇ ਸੀ ਨਾ, ਹਾਂਜੀ, ਹਾਂਜੀ। ਕਿਸੇ ਬਜ਼ੁਰਗ ਨੂੰ ਫ੍ਰੀ 'ਚ ਛੱਡ ਆਉਂਦੇ ਸੀ, ਹਾਂਜੀ, ਸਾਨੂੰ ਪਤਾ ਲੱਗਾ ਸੀ, ਐਵੇਂ ਤੁਸੀਂ ਕਈਆਂ ਨੂੰ ਛੱਡ ਕੇ ਵੀ ਆਣਾ ਜੀ ਸਾਡੇ ਵੱਲੋਂ, ਠੀਕ ਹੈ। ਬਾਕੀ ਫਿਰ ਕਹਾਂ, ਦੇਣ ਵਾਲਾ ਕੌਣ ਆ? ਗੁਰੂ ਰਾਮਦਾਸ ਪਾਤਸ਼ਾਹ ਜੀ। ਚਲੋ ਹੁਣ ਤੁਸੀਂ ਲੈ ਜਾਓ, ਠੀਕ ਹੈ ਜੀ। ਚੰਗਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਪਿਆਰੇ ਮੋਹਨ ਜੀ ਉਹ ਇਨਸਾਨ ਆ ਜਿਨ੍ਹਾਂ ਨੇ ਸੰਨ ਸਾਹਿਬ ਦੇ ਬਾਹਰ ਬੈਠ ਕੇ ਸੇਵਾ ਕੀਤੀ ਹੈ ਜੀ। ਤੇ ਕਿਸੇ ਗੁਰਸਿੱਖ ਨੇ ਇਹਨਾਂ ਦੀ ਨਾ ਫੋਟੋ ਪਾਈ ਸੀ ਕਿ ਪਿਆਰੇ ਮੋਹਨ ਜੀ ਲੋਕਾਂ ਦੀ ਸੇਵਾ ਵੀ ਕਰਦੇ ਆ ਤੇ ਪਰ ਇਹਨਾਂ ਦਾ ਰਿਕਸ਼ਾ ਖਰਾਬ ਸੀ। ਸੋ ਅੱਜ ਪਿਆਰੇ ਮੋਹਨ ਨੂੰ ਨਵਾਂ ਰਿਕਸ਼ਾ ਮਿਲ ਗਿਆ ਜੀ। ਖੁਸ਼ ਹੋ ਪਿਆਰੇ ਮੋਹਨ ਜੀ? <laughs> ਠੀਕ ਹੈ ਜੀ, ਧੰਨਵਾਦ ਪਿਆਰੇ ਮੋਹਨ ਜੀ। ਲੈ ਜਾਓ ਤੁਸੀਂ ਹੁਣ, ਠੀਕ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।